ਅਜਨਾਲੇ ਜਾਂਦਾ, ਕਿਸੇ ਦੇ ਸੱਟ ਨਹੀਂ ਵੱਜੀ, ਕਿਸੇ ਦੇ ਕੋਈ ਨੁਕਸਾਨ ਨਹੀਂ ਹੋਇਆ ਜਾਨੀ, ਚੱਕ ਕੇ ਡਿਬਰੂਗੜ੍ਹ ਬਸਰੀਨ ਵੱਢਦੇ ਵੱਢਦੇ ਬੰਦੇ ਲੰਘਾਤੇ। ਇਸ ਦੇਸ਼ ਦੇ ਵਿੱਚ ਸਿੱਖਾਂ ਲਈ N.S.A, ਬਜਰੰਗ ਦਲ ਦੇ ਜਿਹੜੇ ਮੁਖੀ ਆ ਡੇਢ ਡੇਢ ਮਹੀਨਾ ਨਹਾਉਂਦੇ ਨਹੀਂ, ਉਹਨਾਂ ਦੀਆਂ ਐਡੀਆਂ ਪਾਵਰਾਂ ਵੀ ਉਹ ਦੋ ਪੁਲਿਸ ਵਾਲੇ ਵੀ ਸ਼ਹੀਦ ਕਰੇ ਤੇ ਪਰ ਉਹਨਾਂ ਨੂੰ ਕਿਸੇ ਨੇ ਪੁੱਛਿਆ ਨਹੀਂ। ਦੀਪ ਸਿੱਧੂ ਆ ਰਿਹਾ ਸਾਡੇ ਲਈ, ਕਹਿੰਦੇ ਜੀ ਬੀਜੇਪੀ ਦਾ ਬੰਦਾ ਅੱਜ ਕਹਿੰਦੇ ਮਹਾਨ ਆ। ਅੰਮ੍ਰਿਤਪਾਲ ਭਾਈ ਸਾਹਿਬ ਦੁਬਈ ਦੇ ਵਿੱਚੋਂ ਛੱਡ ਕੇ ਆ ਗਏ ਸਾਰਾ ਕੁਝ। ਵੀ ਮੁੜ ਕੇ ਫੋਟੋਆਂ ਦੇ ਉੱਤੇ ਪਹਿਰਾ ਦੇਵਾਂਗੇ ਠੋਕ ਕੇ ਕਹਿਣ ਦਾ ਕੋਈ ਫਾਇਦਾ ਨਹੀਂ, ਜੇ ਕਦਰ ਕਰਨੀ ਹੈ ਤਾਂ ਪਹਿਲਾਂ ਕਰਿਆ ਕਰੋ। ਤੁਸੀਂ ਸੁਣਿਆ ਹੋਊਗਾ, ਥਾਣੇ 'ਚ ਜਾ ਕੇ ਗੁੰਡਾਗਰਦੀ ਕੀਤੀ, ਦੋ ਪੁਲਿਸ ਵਾਲੇ ਮਾਰੇ, ਲੱਖਾਂ ਦੀ ਸਾੜ ਫੂਕ ਕੀਤੀ ਤੇ ਪਰ ਗਲੀ ਦੇ ਵਿੱਚ ਲਾਈਵ ਕਰਦਾ ਰਿਹਾ, ਕਿਸੇ ਨੇ N.S.A ਨਹੀਂ ਲਾਈ। ਲਾ ਦਿਓ ਸਾਡੇ ਤੇ N.S.A, ਟੰਗ ਦੋ ਫਾਹੇ, ਪਰ ਯਾਰ ਤੁਸੀਂ ਇੱਕ ਗੱਲ ਤਾਂ ਦੇਖੋ ਵੀ ਇੱਕ ਅਜਨਾਲੇ ਜਾਂਦਾ, ਕਿਸੇ ਦੇ ਸੱਟ ਨਹੀਂ ਵੱਜੀ, ਕਿਸੇ ਦੇ ਕੋਈ ਨੁਕਸਾਨ ਨਹੀਂ ਹੋਇਆ ਜਾਨੀ, ਚੱਕ ਕੇ ਡਿਬਰੂਗੜ੍ਹ ਬਸਰੀਨ ਵੱਢਦੇ ਵੱਢਦੇ ਬੰਦੇ ਲੰਘਾਤੇ ਤੇ ਉਹ ਬਜਰੰਗ ਦਲ ਦਾ ਮੁਖੀ 15 ਦਿਨਾਂ ਬਾਅਦ ਜਦੋਂ ਦਾ ਭਾਈ 15 ਦਿਨਾਂ ਬਾਅਦ ਘਰੇ ਆ ਗਿਆ, ਉਹ ਬੈਠਾ ਵੀ ਕੀ ਗੱਲ। ਇਸ ਦੇਸ਼ ਦੇ ਵਿੱਚ ਸਿੱਖਾਂ ਲਈ N.S.A, ਬਜਰੰਗ ਦਲ ਦੇ ਜਿਹੜੇ ਮੁਖੀ ਆ ਡੇਢ ਡੇਢ ਮਹੀਨਾ ਨਹਾਉਂਦੇ ਨਹੀਂ, ਉਹਨਾਂ ਦੀਆਂ ਐਡੀਆਂ ਪਾਵਰਾਂ ਵੀ ਉਹ ਦੋ ਪੁਲਿਸ ਵਾਲੇ ਵੀ ਸ਼ਹੀਦ ਕਰੇ ਤੇ ਪਰ ਉਹਨਾਂ ਨੂੰ ਕਿਸੇ ਨੇ ਪੁੱਛਿਆ ਨਹੀਂ। ਇਹ ਕਿਉਂ ਵਿਤਕਰੇ ਨੇ ਸਾਡੇ ਨਾਲ? ਇਹਦੇ 'ਚ ਵੀ ਇੱਕ ਕਾਰਨ ਆ ਬਾਈ, ਇਹ ਕਿਉਂ ਹੁੰਦਾ, N.S.A ਕਿਉਂ ਲੱਗਦੇ ਆ? ਇਹਦੇ 'ਚ N.S.A ਲਵਾਉਣ ਵਾਲੇ ਅਸੀਂ ਆਪਦੇ ਆਪ ਹੀ ਆ ਖੁਦ। ਉਹ ਪੁੱਛੋ ਕਿਵੇਂ? ਜਿੰਨਾ ਕੁ ਮੈਂ ਦੇਖਿਆ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੀ ਸਾਡੇ ਖਾਤਰ ਜਾਨ ਦੇ ਗਏ ਸ਼ਹੀਦੀਆਂ ਪ੍ਰਾਪਤ ਕਰਕੇ, ਪਰ ਸਾਡੇ ਲੋਕ ਉਹਨਾਂ ਨੂੰ ਵੀ ਕਹਿੰਦੇ ਰਹੇ ਵੀ ਇਹ ਤਾਂ ਇੰਦਰਾ ਗਾਂਧੀ ਦਾ ਪੈਦਾ ਕੀਤਾ ਵਾ, ਇਹ ਤਾਂ ਸਰਕਾਰੀ ਬੰਦਾ। ਅੱਜ ਕਹਿੰਦੇ ਜੀ ਮਹਾਨ ਆ, ਦੀਪ ਸਿੱਧੂ ਆ ਰਿਹਾ ਸਾਡੇ ਲਈ, ਕਹਿੰਦੇ ਜੀ ਬੀਜੇਪੀ ਦਾ ਬੰਦਾ ਅੱਜ ਕਹਿੰਦੇ ਮਹਾਨ ਆ। ਅੰਮ੍ਰਿਤਪਾਲ ਭਾਈ ਸਾਹਿਬ ਦੁਬਈ ਦੇ ਵਿੱਚੋਂ ਛੱਡ ਕੇ ਆ ਗਏ ਸਾਰਾ ਕੁਝ। ਮੇਰੀ ਮਾਤਾ ਦੀ ਡੈਥ ਹੋ ਗਈ, ਮੇਰੇ ਘਰੇ ਬੰਦੇ ਆਏ ਤੇ ਅੰਮ੍ਰਿਤਪਾਲ ਭਾਈ ਸਾਹਿਬ ਉਦੋਂ ਅਜਨਾਲੇ ਵਾਲੀ ਘਟਨਾ ਹਜੇ ਹੋ ਕੇ ਹਟੀ ਸੀ, 4 ਦਿਨ ਹੋਏ ਸੀ, ਗਾਤਰਾ ਪਾਇਆ ਵਾ ਗੁਰਸਿੱਖ ਵੀਰ ਮੈਨੂੰ ਕਹਿੰਦਾ ਇਹ ਤਾਂ ਏਜੰਸੀਆਂ ਦਾ ਬੰਦਾ, ਇਹ ਵੀ ਕਹਿੰਦਾ, ਮੈਂ ਕਿਹਾ ਵੀ ਹੋ ਗਿਆ ਕੰਮ, ਮਨ ਚ ਆਖਿਆ।
ਸਾਡੀ ਸੋਚ ਕਿੱਥੇ ਆ? ਅਸੀਂ ਸੰਤ ਜਰਨੈਲ ਸਿੰਘ ਨੂੰ ਅੱਜ ਮਹਾਨ ਕਿਹਾ, ਪਹਿਲਾਂ ਸਰਕਾਰੀ ਕਿਹਾ, ਦੀਪ ਸਿੱਧੂ ਨੂੰ ਕਿਹਾ, ਅੰਮ੍ਰਿਤਪਾਲ ਨੂੰ। ਸਾਡੇ ਲੋਕ ਕਿਉਂਕਿ ਇੰਟੈਲੀਜੈਂਸੀਆਂ ਵਿੱਚ ਫਿਰਦੀਆਂ, ਜਦੋਂ ਇਹ ਬਾਈ ਕਿਰਦਾਰ ਕੁਸ਼ੀ ਕਰਕੇ ਹੱਥ ਪਾਉਂਦੇ ਆ, ਇਹਨਾਂ ਦੀ ਹਿੰਮਤ ਹੈ ਨਹੀਂ ਹੱਥ ਪਾਉਣ ਦੀ। ਹੁਣ ਲੱਖੇ ਨਾਲ ਵੀ ਇਸੇ ਤਰ੍ਹਾਂ ਹੀ ਹੋਣਾਗਾ, ਅੱਜ ਦੀ ਗੱਲ ਮੇਰੀ ਯਾਦ ਰੱਖਿਓ, ਕਿਉਂਕਿ ਅੰਮ੍ਰਿਤਪਾਲ ਸਾਹਿਬ ਦੀ ਹਵਾ ਬਣਾਈ ਗਈ ਵੀ ਇਹ ਤਾਂ ਏਜੰਸੀਆਂ ਦਾ ਬੰਦਾ, ਤੇ ਤਾਂ ਰਿਪੋਰਟਾਂ ਦਿੱਤੀਆਂ ਚੱਕ ਕੇ 2 ਦਿਨਾਂ ਚ ਕਾਰਵਾਈ ਕਰਕੇ। ਜਦੋਂ ਨੂੰ ਸਾਡੇ ਅੱਗੇ ਨੂੰ ਮੱਤ ਨਿਕਲਦੀ ਆ, ਦਿਮਾਗ ਨਿਕਲਦਾ, ਉਦੋਂ ਤਾਂ ਡਿਬਰੂਗੜ੍ਹ ਲੰਘਾਤੇ ਬਾਈ ਉਹ। ਸਾਡੇ ਪੱਲੇ ਕੁਛ ਨਹੀਂ। ਸਾਨੂੰ ਆਪਦੇ ਅੰਦਰ ਝਾਤੀ ਮਾਰਨੀ ਪਊ, ਸਾਨੂੰ ਦੇਖਣਾ ਪਊ ਕੌਣ ਸਾਡਾ ਕੌਣ ਬਗਾਨਾ। ਅੱਜ ਪੂਜੀ ਚੱਲੋ, ਅੱਜ ਅੰਮ੍ਰਿਤਪਾਲ ਦੀ ਫੋਟੋ ਦੇ ਉੱਤੇ ਮਾਣ ਕਰਦੇ ਹਾਂ ਅਸੀਂ, ਸੰਤਾਂ ਦੀ ਫੋਟੋ ਤੇ ਮਾਣ ਕਰਦੇ ਹਾਂ, ਦੀਪ ਸਿੱਧੂ ਦੀ ਫੋਟੋ ਤੇ ਮਾਣ ਕਰਦੇ ਹਾਂ। ਇਸੇ ਤਰ੍ਹਾਂ ਮੈਨੂੰ ਲੱਗਦਾ ਵੀ ਮੂਹਰੇ ਲੱਖੇ ਵਰਗਿਆਂ ਦੀ ਤੇ ਵੀ ਤੁਸੀਂ ਇਸੇ ਤਰ੍ਹਾਂ ਕਰਾਉਣ ਨੂੰ ਫਿਰਦੇ ਹੋ। ਬਾਈ ਸਾਨੂੰ ਸਮਝਣੀ ਪਊ, ਨਹੀਂ ਹੈਗੀ ਤਾਂ ਗੱਲ ਦੱਸੋ ਸੰਗਤ। ਇਹ ਹੋਈਆਂ ਕਿਰਦਾਰ ਕੁਸ਼ੀ। ਅੱਜ ਮੈਂ ਭਾਈ ਸਾਹਿਬ ਕਹਿ ਕੇ ਗਏ ਨੇ ਹਵਾ ਆਪਣੇ ਖਹਿਰਾ ਸਾਹਿਬ ਵੀ ਏਜੰਸੀਆਂ ਦਾ ਬੰਦਾ ਜੀ, ਇਹਨੂੰ ਫੜਦੇ ਨਹੀਂ ਜੀ, ਇਹਨੂੰ ਐਂ ਨਹੀਂ ਕਰਦੇ। ਤੇ ਅੱਜ ਕਿੱਥੇ ਮਰ ਗਏ ਜਿਹੜੇ ਜਮਾ ਸਾਡੇ ਆ ਕੇ ਬਾਰਡਰ ਦੇ ਵਿੱਚ ਬੰਦੇ ਮਾਰ ਕੇ ਲੱਤਾਂ ਤੋੜ ਕੇ, ਅੱਜ ਕਿੱਥੇ ਏਜੰਸੀਆਂ ਦੇ ਬੰਦੇ, ਉਹਨਾਂ ਨੂੰ ਕਹੋਗੇ ਤੁਸੀਂ? ਇਸ ਕਰਕੇ ਮੇਰੀ ਤਾਂ ਇੰਨੀ ਕੁ ਬੇਨਤੀ ਆ ਬਾਈ, ਜਿੰਨਾ ਕੁ ਮੈਂ ਦੇਖਿਆ ਵੀ ਸਾਡੇ ਜਦੋਂ ਖੁੰਬੜ ਪਾੜ ਜਾਂਦਾ, ਅਸੀਂ ਉਦੋਂ ਬਾਅਦ ਤਾਂ ਬਹੁਤ ਸਮਝਦੇ ਆ, ਪਰ ਪਹਿਲਾਂ ਅਸੀਂ ਕਿਸੇ ਬੰਦੇ ਦੀ ਕਦਰ ਨਹੀਂ ਕਰਦੇ। ਇਹ ਸਾਡੇ ਲੋਕਾਂ ਦੀ ਵੀ ਗਲਤੀ ਆ। ਇੰਨਾ ਕੁ ਮੇਰੀਆਂ ਬੇਨਤੀਆਂ ਵੀ ਅਸੀਂ ਭਾਈ ਸਾਹਿਬ ਦੇ ਨਾਲ ਆ, ਜਿੱਥੇ ਤੁਸੀਂ ਕਹੋਗੇ। ਬਸ ਮੈਂ ਨੌਜਵਾਨੀ ਨੂੰ ਮੇਰੀ ਆਵਾਜ਼ ਇੰਨੀ ਕੁ ਵਗ ਜੇ ਵੀ ਬਾਈ ਤੁਸੀਂ ਏਜੰਸੀਆਂ ਦੇ, ਹੁਣ ਲੱਖੇ ਦੀ ਵੀ ਕਿਰਦਾਰ ਕੁਸ਼ੀ ਹੋ ਰਹੀ ਆ। ਮੈਂ ਤਾਂ ਇੰਨਾ ਕੀ ਕਹਿਣਾ ਵੀ ਮੁੜ ਕੇ ਫੋਟੋਆਂ ਦੇ ਉੱਤੇ ਪਹਿਰਾ ਦੇਵਾਂਗੇ ਠੋਕ ਕੇ, ਕਹਿਣ ਦਾ ਕੋਈ ਫਾਇਦਾ ਨਹੀਂ। ਜੇ ਕਦਰ ਕਰਨੀ ਹੈ ਤਾਂ ਪਹਿਲਾਂ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।